Main accused main accused in sacrilege case main accused in sacrilege case, ਪਹਿਲਾਂ ਉਹਨੂੰ ਅਪਰੂਵਰ ਬਣਾਇਆ ਗਿਆ। ਅਪਰੂਵਰ ਕੌਣ ਬਣਦਾ ਹੈ ਤੇ ਅਪਰੂਵਰ ਕਿਸ ਹਾਲਤ 'ਚ ਬਣਾਉਂਦੀ ਹੈ ਸਟੇਟ? ਜਦ ਸਟੇਟ ਤੇ ਪ੍ਰੋਸੀਕਿਊਸ਼ਨ ਇਸ ਗੱਲ ਤੇ ਕਲੀਅਰ ਹੋ ਜਵੇ ਕਿ ਉਹਨਾਂ ਦੀ ਤਫਤੀਸ਼ ਵਿੱਚ ਕੱਲੀ ਸਫੀਸ਼ੀਐਂਟ ਨਹੀਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ, ਤਾਂ ਫਿਰ ਉਹ ਮੁਲਜ਼ਮ ਇੱਕ ਨੂੰ ਭੰਨ ਕੇ ਅਪਰੂਵਰ ਬਣਾਉਂਦੀ ਹੈ। ਸੋ Pardeep Kaler ਨੂੰ ਅਪਰੂਵਰ ਬਣਾਉਣ ਨਾਲ ਇੱਕ ਗੱਲ ਸਾਬਤ ਕਰਤੀ ਇਹ ਸਰਕਾਰ ਨੇ ਕਿ ਸਰਕਾਰ ਦੀ ਜਿਹੜੀ ਕੀਤੀ ਹੋਈ ਤਫਤੀਸ਼, ਇਨਵੈਸਟੀਗੇਸ਼ਨ ਆ ਸੈਕਰਲੇਜਸ ਕੇਸ 'ਚ, ਸਰਕਾਰ ਨੂੰ ਯਕੀਨ ਹੋ ਗਿਆ ਕਿ ਉਹ ਸਫੀਸ਼ੀਐਂਟ ਨਹੀਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ। ਹੁਣ ਪੁੱਛਿਆ ਜਾਵੇ ਕਿ ਤੁਸੀਂ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਪ੍ਰਦੀਪ ਦੇ, ਇੱਕ ਸੌ ਚੌਂਹਠ ਦੇ ਆ ਬਿਆਨ ਆ ਜਿਹੜੇ ਉਹਦੇ ਕੋਰਟ 'ਚ ਉਹਨੇ ਹਿੰਦੀ 'ਚ ਰਿਕਾਰਡ ਕਰਾਏ। ਸਾਰੇ ਬਿਆਨਾਂ ਵਿੱਚ ਉਹ ਕਿਤੇ ਇਹ ਨਹੀਂ ਮੰਨਦਾ ਕਿ ਮੈਂ ਬੇਅਦਬੀ ਕੀਤੀ। ਫਿਰ ਉਹਨੂੰ ਅਪਰੂਵਰ ਕਿਉਂ ਬਣਾਇਆ? ਅਪਰੂਵਰ ਤਾਂ ਹੁੰਦਾ ਕਿ ਆਪਣਾ ਆਫੈਂਸ ਮੰਨ ਕੇ ਉਸ ਤੋਂ ਬਾਅਦ ਪਾਰਡਨ ਮੰਗੇ। ਉਹ ਕਹਿੰਦਾ ਮੇਰੇ ਸਾਹਮਣੇ ਬਾਬੇ ਨੇ ਹਦਾਇਤਾਂ ਕੀਤੀਆਂ ਹੈ, ਜਿਹੜਾ ਬੰਦਾ ਮਰ ਗਿਆ ਬਿੱਟੂ ਦੇ ਨਾਂ ਤੇ ਸਾਰਾ ਭੋਜ ਪਾਤਾ। ਜਿਹੜੇ ਉਹਦੇ ਹਿੰਦੀ 'ਚ ਬਿਆਨ ਹੈ ਡੇਢ ਸਫੇ ਦੇ, ਇਹ ਫਰਵਰੀ ਦੋ ਹਜ਼ਾਰ ਚੌਵੀ 'ਚ ਰਿਕਾਰਡ ਹੋਏ। ਹੁਣ ਮੈਂ ਪੁੱਛਦਾ ਤੁਹਾਡੇ ਮਾਧਿਅਮ ਰਾਹੀਂ ਰਿਤੇਸ਼ ਜਲੱਖੀ ਜੀ ਨੂੰ ਵੀ ਕਿ ਰਿਤੇਸ਼, ਤੂੰ ਤਾਂ ਐਡਾ ਸੀਨੀਅਰ ਐਂਕਰ ਹੈ ਯਾਰ, ਜਰਨਲਿਸਟ ਹੈ, ਤੂੰ ਮੁੱਖ ਮੁਲਜ਼ਮ ਹੈ ਜਿਹੜਾ ਬੇਅਦਬੀ ਵਾਲਾ, ਉਹਦੀ ਤੂੰ ਇੰਟਰਵਿਊ ਕਰਦਾ ਹੈ, ਤੂੰ ਉਹਨੂੰ ਇਹ ਤਾਂ ਪੁੱਛ ਲੈ ਕਿ ਤੇਰਾ ਰੋਲ ਕੀ ਸੀ ਬੇਅਦਬੀ 'ਚ, ਤੂੰ ਅਪਰੂਵਰ ਕਿਉਂ ਬਣਿਆ? ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇ ਇਸ ਧਰਤੀ ਤੇ ਕੋਈ ਘਟੀਆ ਆਦਮੀ ਆ ਤਾਂ ਸਭ ਤੋਂ ਘਟੀਆ ਅਪਰੂਵਰ ਹੈ, ਜਿਹੜਾ ਪਹਿਲਾਂ ਆਫੈਂਸ ਕਮਿਟ ਕਰਦਾ, ਫਿਰ ਸਾਥੀਆਂ ਨਾਲ ਦਗਾ ਕਰਦਾ, ਉਹਨਾਂ ਦੇ ਉਲਟ ਗਵਾਹ ਬਣਦਾ। ਸਾਰੀ ਇੰਟਰਵਿਊ 'ਚ ਬਾਬੇ ਨੂੰ ਸੁਖਬੀਰ ਜੀ ਕਿੱਥੇ ਮਿਲੇ, ਬਾਬੇ ਕੋਲ ਕੌਣ ਗਿਆ, ਬਾਬਾ ਕਿਵੇਂ ਮਿਲਿਆ, ਤੂੰ ਪੁੱਛ ਕੇ ਮੁਲਜ਼ਮ ਆ ਜਿਹੜੇ ਉੱਥੇ ਬੇਅਦਬੀ ਦਾ, ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂ ਗੱਲਾਂ ਲੁਕੋਈਆਂ ਜਾ ਰਹੀਆਂ ਨੇ? ਅਸੀਂ ਕਹਿੰਦੇ ਆ ਕਿਉਂ ਲੁਕੋਈਆਂ ਜਾ ਰਹੀਆਂ ਨੇ, ਕਿਉਂਕਿ ਨਾ ਕਾਂਗਰਸ ਸਰਕਾਰ, ਨਾ ਬੀਜੇਪੀ ਦੀ ਗਵਰਨਮੈਂਟ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਬੇ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਰਾਜਨੀਤਿਕ ਲਾਭਾਂ ਕਰਕੇ। ਆਉਣ ਵਾਲੇ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਸਾਰੇ ਇਹਦੀਆਂ ਵੋਟਾਂ ਬਟੋਰਨ ਲਈ ਇਹ ਡਰਾਮੇ ਕਰ ਰਹੀਆਂ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੁੱਛਦਾ, ਮਾਨ ਸਾਹਿਬ, ਆਹ ਚਿੱਠੀ ਦੋ ਹਜ਼ਾਰ ਇੱਕੀ 'ਚ ਤੁਹਾਨੂੰ ਗਵਰਨਮੈਂਟ ਨੂੰ ਐਸਐਸਪੀ ਫਰੀਦਕੋਟ ਨੇ ਲਿਖੀ ਕਿ ਦੋ ਸੌ ਪਚਾਨਵੇਂ ਏ ਦਾ ਕੇਸ ਪ੍ਰੋਸੀਕਿਊਟ ਕਰਨ ਲਈ ਬਾਬੇ ਦੇ ਉਲਟ ਪਰਮਿਸ਼ਨ ਦਿੱਤੀ ਜਾਵੇ। ਤਿੰਨ ਸਾਲ ਵਿੱਚ ਨਾ ਪਹਿਲਾਂ ਛੇ ਮਹੀਨੇ ਕਾਂਗਰਸ ਦੀ ਸਰਕਾਰ ਨੇ, ਨਾ ਢਾਈ ਸਾਲ ਤੁਹਾਡੀ ਸਰਕਾਰ ਨੇ ਇਹਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ? ਅੱਜ ਤੱਕ ਨਹੀਂ ਦਿੱਤੀ। ਫੇਰ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਕਰਾਏ ਕੰਸੈਂਟ ਨਾਲ। ਫੇਰ ਅੱਜ ਤੱਕ ਕਦੇ ਹੋਇਆ ਕਿ ਹਾਈ ਕੋਰਟ ਦੇ ਵਿੱਚ ਕੇਸ ਟਰਾਂਸਫਰ ਹੋਇਆ ਹੋਵੇ ਜਾਂ ਸੁਪਰੀਮ ਕੋਰਟ ਦੇ ਕਹਿਣ ਤੇ? ਪਹਿਲਾ ਕੇਸ ਬਾਬੇ ਵਾਲਾ ਚੰਡੀਗੜ੍ਹ, ਜਿੱਥੇ ਪੰਜਾਬ ਗਵਰਨਮੈਂਟ ਨੇ ਕੰਸੈਂਟ ਦਿੱਤੀ। ਦੂਸਰਾ ਚਰਨਜੀਤ ਸ਼ਰਮੇ ਵਾਲਾ ਹਾਈ ਕੋਰਟ ਦੇ ਕਹਿਣ ਤੇ ਹੋਇਆ ਹੋਵੇ। ਤੀਜਾ ਕੇਸ ਜੱਜ ਆਪ ਹੀ ਟਰਾਂਸਫਰ ਕਰਦਾ ਪਿਆ ਹੈ ਹਾਈ ਕੋਰਟ ਨੂੰ ਕਿ ਮੈਨੂੰ ਤੁਸੀਂ ਦੱਸ ਦਿਓ ਕਿ ਇਹ ਕੇਸ ਤੁਸੀਂ ਸੁਣੋ, ਇੱਥੇ ਚੰਡੀਗੜ੍ਹ ਭੇਜੋਗੇ ਕਿ ਮੈਂ ਸੁਣਨਾ? ਕਿਉਂਕਿ ਉਹਨਾਂ ਤੋਂ ਐਪਲੀਕੇਸ਼ਨ ਤਾਂ ਨਹੀਂ ਦਵਾਈ ਕਿ ਸਰਕਾਰ ਨੂੰ ਉੱਥੇ ਓਪਨਲੀ ਹਾਂ ਕਹਿਣੀ ਪੈਣੀ ਸੀ, ਜੱਜ ਨਾਲ ਹੌਬਨੋਬਿੰਗ ਕਰਕੇ ਜੱਜ ਤੋਂ ਲਿਖਾ ਦਿੱਤਾ। ਹੁਣ ਬਾਬੇ ਨਾਲ ਯਾਰੀ ਕੌਣ ਪੁਗਾ ਰਹੇ ਆ? ਕਹਿ ਰਹੇ ਆ ਅਕਾਲੀ, ਤੇ ਨਿਭਾ ਕੌਣ ਰਹੇ ਆ? ਕਾਂਗਰਸੀ, ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ।
ਤੇ ਇਹਨਾਂ ਸਾਰਾ ਜੋ ਵੀ ਘਟਨਾਕ੍ਰਮ ਹੋਇਆ, ਇਸ ਤੋਂ ਇਹ ਸਾਫ਼ ਦਿਸਦਾ ਆ ਕਿ shromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੱਖ ਪਰੰਪਰਾ ਦਾ, ਸਿੱਖ ਅਸੂਲਾਂ ਦਾ, ਸਿੱਖ ਸਿਧਾਂਤ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ ਜਾਂ ਉਹਨਾਂ ਨੂੰ ਸਮਝ ਨਹੀਂ। ਤੇ ਜਿਹੜਾ ਆਪਣੇ ਆਪ ਨੂੰ ਇਹ ਆਖੇ ਕਿ ਮੈਂ ਬਾਬਾ ਆ ਇੱਧਰਲਾ ਤੇ ਤੁਹਾਡਾ ਬਾਬਾ ਉੱਧਰ ਆ, ਤੁਸੀਂ ਇਹ ਦੱਸੋ ਕਿ ਆਪਣੇ ਆਪ ਨੂੰ ਬਾਬਾ ਆਖੇ ਕਿੱਡਾ ਉਹਦੇ ਵਿੱਚ ਹੰਕਾਰ, ਕਿੱਡੀ ਆਕੜ ਆ। ਬਾਬਾ ਖੜਕ ਸਿੰਘ ਹੋਇਆ ਸਿੱਖ ਪੰਥ ਦੇ ਬਹੁਤ ਮਹਾਨ ਲੀਡਰ ਸੀਗੇ। ਜੇ ਆਪਾਂ ਰਾਜਨੀਤਿਕ ਖੇਤਰ ਵਿੱਚ ਗੱਲ ਕਰੀਏ, ਚਲੋ ਧਾਰਮਿਕ ਖੇਤਰ ਵਿੱਚ ਵੀ ਬਹੁਤ ਵੱਡੇ ਵੱਡੇ ਮਹਾਂਪੁਰਸ਼ ਹੋਏ ਜਿਨ੍ਹਾਂ ਨੂੰ ਬਾਬਾ ਆਖਿਆ ਗਿਆ, ਪਰ Pardeep Kaler ਦੇ ਕਹਿਣ ਦੇ ਮੁਤਾਬਕ ਇਹ ਜੇ ਵੀ ਬੇਅਦਬੀਆਂ ਨੂੰ ਲੈ ਕੇ ਹੋਇਆ ਜਾਂ ਡੇਰੇ ਸਰਸੇ ਦੀਆਂ ਵੋਟਾਂ ਖਾਤਰ ਇੰਨਾ ਨੀਵਾਂ ਝੁਕਣਾ ਪੈ ਗਿਆ ਅਕਾਲੀ ਲੀਡਰਸ਼ਿਪ ਨੂੰ, ਉਹ ਬੇਹੱਦ ਨਿੰਦਣਯੋਗ ਹੈ। ਫਿਰ ਅਗਰ Akali Dal ਦਾ ਪ੍ਰਧਾਨ ਇਹ ਕਰੇ ਤੇ ਕੌਮ ਤੋਂ ਕੀ ਆਪਾਂ ਕੌਮ ਦਾ ਕੀ ਉੱਤੇ ਵਿਸ਼ਵਾਸ ਰਹੂਗਾ?
ਦਿਨ ਬ ਦਿਨ Akali Dal ਤੇ ਵਿਸ਼ਵਾਸ ਟੁੱਟ ਗਿਆ ਕੌਮ ਦਾ, ਉਹ ਆਪਾਂ ਦੇਖ ਹੀ ਲਿਆ ਸਾਰਿਆਂ ਨੇ। ਤੇ ਅੱਜ ਸਮਾਂ ਮੰਗ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਦੀ ਇੱਕ ਤਾਂ ਜਵਾਬ ਦੇਵੇ ਤੇ ਨਾਲ ਜੋ ਪੰਥ ਦੀ ਪਰੰਪਰਾ ਹੈ, ਅਗਰ ਆਪਾਂ ਕਿਸੇ ਵਿਅਕਤੀ ਨੂੰ ਜਿਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ ਅਕਾਲ ਤਖਤ ਸਾਹਿਬ ਵੱਲੋਂ, ਅਗਰ ਜੇ ਆਪਾਂ ਉਹਦੇ ਨਾਲ ਕੋਈ ਸੰਬੰਧ ਬਣਾਉਂਦੇ ਆ, ਜੋੜਦੇ ਆ, ਤੇ ਉਹ ਵੀ ਇੱਕ ਤਰ੍ਹਾਂ ਦਾ ਤਨਖਾਹੀਆ ਹੁੰਦਾ। ਤੇ ਤੁਸੀਂ ਸਾਰੇ ਲੋਕਾਂ ਨੂੰ ਅਸੀਂ ਤਾਂ ਇਹ ਦੱਸਣਾ ਚਾਹੁੰਦੇ ਆ ਕਿ ਠੀਕ ਹੈ, ਅਸੀਂ Akali Dal ਦੇ ਮੈਂਬਰ ਸੀਗੇ, ਅੱਜ ਵੀ ਹੈਗੇ ਆ, ਲੇਕਿਨ Akali Dal ਦਾ ਪ੍ਰਧਾਨ ਐਦਾਂ ਦੀਆਂ ਹਰਕਤਾਂ ਕਰੇ ਤੇ ਫਿਰ ਕੌਮ ਦਾ ਕੀ ਅਸਰ ਹੋਊਗਾ, ਇਹ ਆਪਣੇ ਸਾਰਿਆਂ ਦੇ ਸਾਹਮਣੇ ਆ। ਇਸ ਲਈ ਉਹਨਾਂ ਦੀ ਜੁਰਤ ਪਈ ਬੇਅਦਬੀਆਂ ਕਰਨ ਵਾਸਤੇ, ਇਸ ਲਈ ਉਹਨਾਂ ਦੇ ਉਹਨਾਂ ਨੂੰ ਹੌਸਲਾ ਮਿਲਿਆ ਕਿ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਮਦਦ ਕੀਤੀ, ਉਹਨਾਂ ਨਾਲ ਗੱਲਬਾਤ ਕਰਦੇ ਰਹੇ। ਲੇਕਿਨ ਅਗਰ ਸਿਆਣੇ ਲੀਡਰ ਹੁੰਦੇ shromani Akali Dal ਦੇ, ਜਿਨ੍ਹਾਂ ਦੀ ਸਲਾਹ ਇਹ ਜਿਹੜੇ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੰਨਦੇ, ਤੇ ਅੱਜ ਇਹ ਸ਼ਾਇਦ ਇਹ ਹਾਲਾਤ ਨਾ ਦੇਖਣੇ ਪੈਂਦੇ। ਫਿਰ Pardeep Kaler ਉਹਨਾਂ ਨੇ ਇੱਕ ਹੋਰ ਗੱਲ ਬਹੁਤ ਵੱਡੀ ਆਖੀ ਕਿ ਜਿਹੜੀ ਚਿੱਠੀ ਲਿਖੀ ਗਈ ਸੀ, ਪਹਿਲਾਂ ਹਿੰਦੀ ਵਿੱਚ ਚਿੱਠੀ ਆਈ, ਫਿਰ ਉਹਦਾ ਤਰਜਮਾ, ਉਹਨੂੰ ਟਰਾਂਸਲੇਟ ਕੀਤਾ ਗਿਆ ਪੰਜਾਬੀ ਵਿੱਚ, ਉਹਦੇ ਵਿੱਚ ਥੋੜ੍ਹੀ ਜਗ੍ਹਾ ਸੀਗੀ ਤੇ ਉਹਦੇ ਵਿੱਚ ਜਿਹੜਾ ਸ਼ਬਦ ਵਿੱਚ ਐਡ ਕੀਤਾ ਗਿਆ, ਪਾਇਆ ਗਿਆ, ਖਿਮਾ ਜਾਚਨਾ ਕਰਦਾ ਹਾਂ, ਉਹ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਉਸ ਸਮੇਂ ਲੀਡਰ ਸਨ, ਇਹ ਸਾਰੇ ਮਾਫੀਨਾਮੇ ਦੇ ਘਟਨਾਕ੍ਰਮ ਵਿੱਚ ਇਸ ਕਹਿ ਲਓ, ਇਹ ਤਾਂ ਸ਼ੜਯੰਤਰ ਹੀ ਕਹਿ ਸਕਦੇ ਹੁਣ, ਸਾਜ਼ਿਸ਼ ਕਹਿ ਸਕਦੇ ਹਾਂ ਸਿੱਖ ਕੌਮ ਨਾਲ ਹੋਈ, ਉਹ ਸੀਗੇ ਡਾਕਟਰ ਚੀਮਾ। ਤੇ ਜੇ ਆਪਾਂ ਜੋ ਪੰਜਾਬੀ ਵਿੱਚ ਜਿਵੇਂ ਉਹ ਅੱਖਰ ਲਿਖੇ ਗਏ ਨੇ, ਜੇ ਆਪਾਂ ਉਹਦੀ ਹੈਂਡਰਾਈਟਿੰਗ ਐਕਸਪਰਟ ਤੋਂ ਇਹ ਕੋਈ ਉਹਦਾ ਆਪਾਂ ਫੋਰੈਂਸਿਕ ਤਰੀਕੇ ਨਾਲ ਕਰਾਉਣਾ ਹੋਵੇ ਤੇ ਉਹ ਵੀ ਆਪਾਂ ਨੂੰ ਇਹ ਜਿਹੜੀ ਗੱਲ ਸਾਬਤ ਹੋ ਸਕਦੀ ਹੈ। ਤੁਸੀਂ ਤੁਸੀਂ ਹੈਰਾਨ ਹੋਵੋਗੇ, ਜਾਲਸਾਜ਼ੀ ਤੇ ਧੋਖਾਧੜੀ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਗੁੰਮਰਾਹ ਕਰਕੇ, ਹਨੇਰੇ ਵਿੱਚ ਰੱਖ ਕੇ ਤੇ ਸਿੰਘ ਸਾਹਿਬਾਨਾਂ ਤੇ ਦਬਾਅ ਪਾ ਕੇ ਇਹ ਜਿਹੜੀ ਮਾਫੀ ਦਵਾਈ ਗਈ, ਜਦ ਡੇਰੇ ਵਾਲੇ ਸਾਧ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ, ਮੈਂ ਤਾਂ ਖਿਮਾ ਜਾਚਨਾ ਕੀਤੀ ਨਹੀਂ, ਫਿਰ ਦੱਸੋ ਸਿੱਖ ਕੌਮ ਕਿੱਥੇ ਖੜੀ ਆ? ਉਹ ਕਹਿੰਦਾ ਮੈਂ ਮੰਗੀ ਨਹੀਂ ਤੇ ਇਹਨਾਂ ਨੇ ਮਾਫੀ ਦੇ ਦਿੱਤੀ, ਦਵਾਤੀ ਦਬਾਅ ਪਾ ਕੇ। ਉਹਦੇ 'ਚ ਜਾਲੀ ਤਰੀਕੇ ਦੇ ਨਾਲ, ਉਹਦੇ ਵਿੱਚ ਜਾਲਸਾਜ਼ੀ ਦੇ ਢੰਗ ਦੇ ਨਾਲ ਉਹਦੇ ਵਿੱਚ ਉਹ ਲਫ਼ਜ਼ ਪਾਏ ਗਏ, ਜਿਹੜਾ ਕਿ ਉਹਨਾਂ ਨੇ ਮੁੜ ਕੇ ਉਸ ਗੱਲ ਤੋਂ ਇਨਕਾਰ ਕਰਤਾ ਡੇਰਾ ਸਰਸਾ ਦੇ ਜਿਹੜੇ ਪੈਰੋਕਾਰਾਂ ਨੇ। ਤੇ ਫਿਰ ਦੱਸੋ ਤੁਸੀਂ ਸਿੰਘ ਸਾਹਿਬਾਨਾਂ ਨੂੰ ਵੀ ਹਨੇਰੇ 'ਚ ਰੱਖ ਕੇ ਤੁਸੀਂ ਐਡੀ ਵੱਡੀ ਐਡਾ ਵੱਡਾ ਬੱਜਰ ਗੁਨਾਹ ਕੀਤਾ, ਤੇ ਫਿਰ ਕੌਮ ਕਿਵੇਂ ਤੁਹਾਨੂੰ ਮਾਫ ਕਰ ਦੂਗੀ?